ਕਿ ਕੋਈ ਵੀ ਐਸਾ ਜਿਹੜਾ ਨਾਮ ਦੇ ਨਾਲ ਜੁੜਿਆ ਹੈ, ਪੱਲਾ ਪਕੜ ਲਿਆ ਹੈ ਜਿਸ ਨੇ, ਫਿਰ ਉਹਦਾ ਸਹਾਈ ਮਾਲਕ ਹਰ ਥਾਂ ਤੇ ਹੈ, ਕਿਉਂਕਿ ਆਪਣੇ ਸੇਵਕ ਦੀ ਆਪੇ ਹਰ ਥਾਂ ਤੇ ਰੱਖਿਆ ਕਰਦਾ ਹੈ। ਉਹ ਮਾਲਕ ਆਪਣੇ ਸੇਵਕ ਦਾ ਸਹਾਈ ਹੈ। ਇਸ ਕਰਕੇ ਸਤਿਗੁਰੂ ਜੀ ਨੇ ਨਾ ਜਦੋਂ ਉਦਾਹਰਣ ਦਿੱਤੀ ਨਾ ਮਾਲਕ ਦੇ ਸਹਾਈ ਹੋਣ ਦੀ, ਤੇ ਬੇਅੰਤ ਸਾਹਿਬ ਨੇ ਉਦਾਹਰਣਾਂ ਵੈਸੇ ਤਾਂ ਦਿੱਤੀਆਂ ਨੇ, ਦਰੋਪਦੀ ਤੋਂ ਲੈ ਕਰਕੇ ਹਾਥੀ ਦੀ ਉਦਾਹਰਣ ਦਿੱਤੀ ਹੈ ਕਿ ਬਲ ਛੁਟਕਿਓ ਬੰਧਨ ਪਰੇ ਵਾਲੀ ਜਿਹੜੀ ਗੱਲ ਹੈ, ਤੇ ਜਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਹੋਰਨਾਂ ਦੀਆਂ ਉਦਾਹਰਣਾਂ ਵੀ ਦਿੱਤੀਆਂ ਨੇ, ਪਰ ਸਭ ਤੋਂ ਜ਼ਿਆਦਾ ਜਿਹੜੀ ਉਦਾਹਰਣ ਹੈ ਨਾ ਭਰੋਸੇ ਵਾਲੀ ਤੇ ਮਾਲਕ ਦਾ ਪੱਲਾ ਪਕੜਨ ਵਾਲਿਆਂ ਦੀ ਗੱਲ ਨਾ, ਉਹ ਸਤਿਗੁਰੂ ਜੀ ਨੇ ਭਗਤ ਪ੍ਰਹਿਲਾਦ ਜੀ ਦੀ ਤੇ ਭਗਤ ਧਰੂ ਸਾਹਿਬ ਦੀ ਉਦਾਹਰਣ ਬਾਣੀ 'ਚ ਦਿੱਤੀ ਹੈ। ਬੇਸ਼ੱਕ ਉਹਨਾਂ ਦੋਨਾਂ ਭਗਤਾਂ ਦੀ, ਬਾਲ ਉਮਰ ਦੇ ਭਗਤ ਨੇ, ਉਹਨਾਂ ਦੀ ਬਾਣੀ ਕੋਈ ਨਹੀਂ ਸਾਨੂੰ ਪ੍ਰਾਪਤ ਹੁੰਦੀ ਜਿਹੜੀ ਗੁਰੂ ਗ੍ਰੰਥ ਸਾਹਿਬ ਦਾ ਅੰਗ ਹੋਵੇ, ਪਰ ਸਤਿਗੁਰੂ ਜੀ ਨੇ ਉਹਨਾਂ ਦੇ ਭਰੋਸੇ ਦੀ ਜਿਹੜੀ ਦਾਤ ਉਹਨਾਂ ਨੂੰ ਮਾਲਕ ਤੋਂ ਮਿਲੀ ਨਾ ਜੀ, ਉਸ ਦਾ ਜ਼ਿਕਰ ਕਰਦਿਆਂ ਹੋਇਆਂ ਸਤਿਗੁਰੂ ਸਾਨੂੰ ਸਮਝਾਉਣ ਦੇ ਵਾਸਤੇ ਕਹਿੰਦੇ ਨੇ ਕਿ ਇਹਨਾਂ ਦੇ ਵਾਂਗ ਉਸ ਦਾ ਪੱਲਾ ਪਕੜ ਲੈ, ਉਸ ਦੇ ਉੱਤੇ ਭਰੋਸਾ ਕਰ ਲੈ। ਜੇ ਉਸ ਮਾਲਕ ਦੇ ਨਾਲ ਜੁੜੇਗਾ ਤੇ ਮਾਲਕ ਤੈਨੂੰ ਕਿਸੇ ਦੇ ਨਾਲ ਵੀ ਫਿਰ ਜਿਹੜਾ ਨਾ ਬੰਨ੍ਹ ਕੇ ਖੜਨ ਦੀ ਆਗਿਆ ਨਹੀਂ ਦਊਗਾ। ਤਾਂ ਆਪਾਂ ਦੇਖਦੇ ਹਾਂ ਸਾਹਿਬ ਜੀ ਦੀ ਬਾਣੀ ਨੇ ਭਗਤ ਪ੍ਰਹਿਲਾਦ ਸਾਹਿਬ ਦੇ ਜਿਹੜਾ ਹੈ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਭਰੋਸੇ ਦੇ ਬਾਰੇ ਤੇ ਅਨੇਕਾਂ ਸ਼ਬਦ ਮਿਲਦੇ ਨੇ। ਦੋ ਸ਼ਬਦ ਤਾਂ ਗੁਰੂ ਅਮਰਦਾਸ ਮਹਾਰਾਜ ਦੇ ਨੇ, ਭਗਤ ਕਬੀਰ ਸਾਹਿਬ ਦਾ, ਭਗਤ ਨਾਮਦੇਵ ਜੀ ਦਾ ਆਉਂਦਾ। ਉਹਨਾਂ ਸਾਰਿਆਂ ਦੇ ਵਿੱਚ ਉਹਨਾਂ ਇਸੇ ਜਿਹੜਾ ਹੈ ਨਾ ਗੱਲ ਨੂੰ ਸਮਝਾਇਆ ਕਿ ਜਿਸ ਤਰ੍ਹਾਂ ਦੇ ਨਾਲ ਭਗਤ ਪ੍ਰਹਿਲਾਦ ਜੀ ਨੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਪੱਲਾ ਪਕੜਿਆ, ਉਸ ਦੇ ਉੱਤੇ ਹੀ ਜਿਹੜਾ ਭਰੋਸਾ ਕੀਤਾ, ਤੇ ਸਤਿਗੁਰੂ ਕਹਿੰਦੇ ਨੇ ਉਸ ਦੇ ਭਰੋਸੇ ਨੂੰ ਫਿਰ ਜਿਹੜਾ ਹੈ ਉਸ ਮਾਲਕ ਨੇ ਡੋਲਣ ਨਹੀਂ ਦਿੱਤਾ ਕਿਸੇ।